ਚੋਣਾਂ ਦਰਮਿਆਨ ਹੁੰਦੇ ਵੱਡੇ ਵੱਡੇ ਵਾਅਦੇ, ਭਾਸ਼ਣਾਂ ਦਰਮਿਆਨ ਵੰਡੀਆਂ ਜਾਂਦੀਆਂ ਮੁਫ਼ਤ ਦੀਆਂ ਰਿਓੜੀਆਂ।
खूब पैसे बंटते हैं, मुर्गा बंटता है, दारू बंटती है। लेकिन दिल्ली का ये चुनाव एक अलग ही चुनाव है। इसमें डेढ़ महीने, चुनाव से डेढ़ महीने पहले से खुलेआम पैसा बंटना चालू हो गया, खुलेआम सामान बंटना चालू हो गया, जूते बट रहे हैं, ग्यारह सौ ग्यारह सौ रुपए बांटे जा रहे हैं, खुलेआम बांटे जा रहे हैं।
ਕਿਸ ਤੇ ਭਾਰੂ ਪੈਣਗੀਆਂ ਮੁਫ਼ਤ ਦੀਆਂ ਰਿਓੜੀਆਂ? ਸਤਿ ਸ਼੍ਰੀ ਅਕਾਲ ਜੀ, ਐਨ ਆਰ I T V ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਪਾਰਟੀਆਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਤੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਲਈ ਵੱਡੇ ਵੱਡੇ ਵਾਅਦੇ ਵੀ ਕੀਤੇ ਜਾਂਦੇ ਆ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਚੋਣਾਂ ਚੱਲ ਰਹੀਆਂ ਨੇ, ਖਾਸ ਕਰਕੇ ਦਿੱਲੀ ਵਿੱਚ, ਤਾਂ ਦਿੱਲੀ ਵਿੱਚ ਜਿੱਥੇ ਚੋਣਾਂ ਨੂੰ ਲੈ ਕੇ ਸਿਆਸੀ ਸੰਗਰਾਮ ਪੂਰਾ ਭਖਿਆ ਹੋਇਆ ਹੈ ਤੇ ਸਿਆਸੀ ਮੈਦਾਨ ਜਿਹੜਾ ਪੂਰੇ ਬਿਆਨਬਾਜ਼ੀਆਂ ਨਾਲ ਭਖਿਆ ਹੋਇਆ, ਤਾਂ ਉਧਰ ਜੇਕਰ ਗੱਲ ਕਰੀਏ ਕਿ ਮੁਫ਼ਤ ਦੀਆਂ ਰਿਓੜੀਆਂ ਜੋ ਕੁਝ ਸਮਾਂ ਪਹਿਲਾਂ ਹੀ ਸ਼ਬਦ ਚੋਣਾਂ ਦਰਮਿਆਨ ਸਾਹਮਣੇ ਆਇਆ ਸੀ, ਤਾਂ ਉਹੀ ਹੁਣ ਮੁਫ਼ਤ ਦੀਆਂ ਰਿਓੜੀਆਂ ਜਿਹੜੀਆਂ ਵੰਡਣ ਵੰਡਦੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ ਦਿੱਲੀ ਵਿੱਚ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਲੋਹੜੀ ਦੇ ਤਿਉਹਾਰ ਨਾਲ ਜਿਹੜੀ ਰਿਓੜੀ ਦਾ ਜਿਹੜੇ ਆ ਖਾਣ ਦਾ ਜਿਹੜਾ ਸਮਾਨ ਹੈ ਉਹ ਜੁੜਿਆ ਹੋਇਆ, ਪਰ ਇਹ ਰਿਓੜੀਆਂ ਹੁਣ ਸਿਆਸਤ ਨਾਲ ਵੀ ਜੁੜ ਚੁੱਕੀਆਂ ਨੇ ਕਿ ਮੁਫ਼ਤ ਦੀਆਂ ਰਿਓੜੀਆਂ ਹਰ ਇੱਕ ਦੇ ਰਾਸ ਨਹੀਂ ਆਉਂਦੀਆਂ ਤੇ ਹਰ ਇੱਕ ਪਾਰਟੀ ਮੁਫ਼ਤ ਦੀਆਂ ਰਿਓੜੀਆਂ ਵੰਡਣ ਦੀ ਕੋਸ਼ਿਸ਼ ਕਰ ਰਹੀ ਹੈ। ਅਜਿਹੇ ਦੋਸ਼ ਆ ਜਿਹੜੇ ਲੀਡਰ ਆ ਜਿਹੜੇ ਉਹ ਇੱਕ ਦੂਜੇ ਤੇ ਲਾ ਰਹੇ ਆ। ਤਾਂ ਦੱਸ ਦਈਏ ਕਿ ਜੋ ਦਿੱਲੀ ਵਿੱਚ ਚੋਣਾਂ ਹੋ ਰਹੀਆਂ ਨੇ, ਪੰਜ ਫਰਵਰੀ ਨੂੰ ਵੋਟਾਂ ਪੈਣੀਆਂ ਨੇ, ਤਾਂ ਉਸ ਤੋਂ ਪਹਿਲਾਂ ਬਹੁਤ ਸਾਰੇ ਪਾਰਟੀਆਂ ਵੱਲੋਂ ਵਾਅਦੇ ਕੀਤੇ ਜਾ ਰਹੇ ਆ ਕਿ ਮਹਿਲਾਵਾਂ ਲਈ ਇਹ ਕਰਾਂਗੇ, ਨੌਜਵਾਨਾਂ ਦੇ ਲਈ ਇਹ ਜਿਹੜਾ ਅਸੀਂ ਕੰਮ ਕਰਾਂਗੇ। ਤਾਂ ਇਸ ਸਭ ਦੇ ਦਰਮਿਆਨ ਜੇਕਰ ਦੇਖਿਆ ਜਾਵੇ ਕਿ ਜਿਹੜੀ ਆ ਸਿਆਸਤ ਆ, ਸਿਆਸਤ ਵਿੱਚ ਹੁਣ ਰਿਓੜੀ ਸ਼ਬਦ ਆ ਉਹ ਪੂਰੇ ਸਿਖਰਾਂ ਤੇ ਨਜ਼ਰ ਆ ਰਿਹਾ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਜੇਕਰ ਦੇਖਿਆ ਜਾਵੇ ਕਿ ਮੁਫ਼ਤ ਦੀਆਂ ਰਿਓੜੀਆਂ ਬਾਰੇ ਪੀਐਮ ਮੋਦੀ ਨੇ ਸ਼ਬਦ ਜਿਹੜਾ ਵਰਤਿਆ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ ਮੁਫ਼ਤ ਦੀਆਂ ਰਿਓੜੀਆਂ ਵੰਡਦੀਆਂ ਫਿਰ ਰਹੀਆਂ ਨੇ, ਉਹਨਾਂ ਤੋਂ ਬਚਿਆ ਜਾਵੇ। ਤਾਂ ਇਸ ਕਰਕੇ ਦਿੱਲੀ ਵਾਸੀਆਂ ਤੇ ਸੁਗਾਤੀ ਵਾਅਦਿਆਂ ਦੀ ਬੁਛਾੜ ਹੋ ਰਹੀ ਹੈ। ਤਾਂ ਦੱਸ ਦਈਏ ਕਿ ਚੋਣਾਂ ਦੇ ਚੱਲਦਿਆਂ ਇਹ ਜਿਹੜੇ ਆ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ, ਤਾਂ ਇਸ ਹੋੜ ਵਿੱਚ ਕੋਈ ਵੀ ਪਿਛਾਂਹ ਨਹੀਂ ਰਹਿਣਾ ਚਾਹੁੰਦਾ। ਪਰ ਸੱਤਾ ਧਿਰ ਆਮ ਆਦਮੀ ਪਾਰਟੀ ਅਤੇ ਮੁੱਖ ਵਿਰੋਧੀ ਭਾਜਪਾ ਤੇ ਕਾਂਗਰਸ ਇੱਕ ਦੂਜੇ ਤੋਂ ਵਧਵੇਂ ਵਾਅਦੇ ਕਰ ਰਹੀਆਂ ਨੇ। ਔਰਤਾਂ ਉਹਨਾਂ ਦੇ ਫੋਕਸ ਜੋ ਹਾਲੀਆ ਸਾਲਾਂ ਵਿੱਚ ਚੁਣਾਵੀ ਗਣਿਤ ਉਠਾ ਬਿਠਾਉਣ ਜਾਂ ਵਿਗਾੜਨ ਵਾਲਾ ਅਹਿਮ ਵੋਟ ਬੈਂਕ ਬਣ ਗਈਆਂ ਨੇ, ਉਹਨਾਂ ਨੂੰ ਅਹਿਮ ਜਿਹੜਾ ਚੁਣਿਆ ਜਾ ਰਿਹਾ, ਯਾਨੀ ਕਿ ਮਹਿਲਾਵਾਂ ਇਸ ਵਾਰ ਖਾ ਜਿਹੜੇ ਆ ਚੋਣਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਵਿੱਚ ਅਹਿਮ ਰੋਲ ਅਦਾ ਕਰ ਰਹੀਆਂ ਨੇ ਤੇ ਉਹੀ ਕਿਸੇ ਨੂੰ ਹਰਾ ਦਿੰਦੀਆਂ ਨੇ ਕਿ ਮਹਿਲਾਵਾਂ ਤੇ ਕਿਸੇ ਨੂੰ ਜਿਤਾ ਦਿੰਦੀਆਂ ਨੇ, ਜਿਸ ਦਾ ਅਸਰ ਪੰਜਾਬ 'ਚ ਵੀ ਦੇਖਿਆ ਸੀ। ਤਾਂ ਇਸੇ ਦੇ ਚੱਲਦੇ ਜੇਕਰ ਦੇਖਿਆ ਜਾਵੇ ਕਿ ਮਹਿਲਾਵਾਂ ਨੂੰ ਟਾਰਗੇਟ ਕਰਨ ਦੇ ਲਈ ਵੱਖ-ਵੱਖ ਜਿਹੜੇ ਆ ਵਾਅਦੇ ਜਿਹੜੇ ਆ ਉਹ ਕੀਤੇ ਜਾ ਰਹੇ ਆ, ਜਿਸ ਦੇ ਚੱਲਦਿਆਂ ਆਮ ਆਦਮੀ ਪਾਰਟੀ ਨੇ ਜਿਹੜੇ ਮੁੱਖ ਮੰਤਰੀ ਮਹਿਲਾ ਸਮਾਨ ਯੋਜਨਾ ਤਹਿਤ ਔਰਤਾਂ ਨੂੰ ਮਾਸਿਕ ਹਜ਼ਾਰ ਰੁਪਏ ਦੀ ਸਹਾਇਤਾ ਵਧਾ ਕੇ ਇੱਕੀ ਸੌ ਰੁਪਏ ਕਰਨਾ, ਜਦੋਂ ਕਿ ਭਾਜਪਾ ਨੇ ਮਹਿਲਾ ਸਮਰਿੱਧੀ ਯੋਜਨਾ ਤਹਿਤ ਔਰਤਾਂ ਨੂੰ ਪੱਚੀ ਸੌ ਰੁਪਏ ਦੇਣ ਦਾ ਵਾਅਦਾ ਕੀਤਾ ਹੈ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਕਾਂਗਰਸ ਨੇ ਪਿਆਰੀ ਦੀਦੀ ਯੋਜਨਾ ਸ਼ੁਰੂ ਕਰਨ ਦਾ ਐਲਾਨ ਕੀਤਾ, ਜਿਸ ਤਹਿਤ ਹਰੇਕ ਔਰਤ ਨੂੰ ਮਾਸਿਕ ਪੱਚੀ ਸੌ ਰੁਪਏ ਦੀ ਸਹਾਇਤਾ ਦੇਣ ਦਾ ਵਾਅਦਾ ਕੀਤਾ ਜਾ ਰਿਹਾ ਹੈ। ਭਾਜਪਾ ਆਪ ਨੂੰ ਉਸ ਦੀ ਆਪਣੀ ਹੀ ਖੇਡ 'ਚ ਹਰਾਉਣ ਲਈ ਜ਼ੋਰ ਲਾ ਰਹੀ ਹੈ, ਯਾਨੀ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਐਲਾਨ ਕੀਤੇ ਜਾ ਰਹੇ ਨੇ ਤਾਂ ਉਸੇ ਐਲਾਨ ਵਿੱਚ ਉਲਝਾ ਕੇ ਭਾਜਪਾ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਹਰਾਉਣਾ ਚਾਹੁੰਦੀ ਹੈ, ਜਦੋਂ ਕਿ ਇਹ ਸੌਖੀਆਂ ਹੀ ਸੌਖਿਆ ਹੀ ਭੁੱਲ ਗਿਆ ਕਿ ਅਜੇ ਜ਼ਿਆਦਾ ਸਮਾਂ ਨਹੀਂ ਲੰਘਿਆ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਿਉੜੀਆਂ ਵੰਡਣ ਲਈ ਵਿਰੋਧੀਆਂ ਨੂੰ ਨਿਸ਼ਾਨਾ ਬਣਾ ਰਹੇ ਸਨ। ਲੋਕ ਸਭਾ ਚੋਣਾਂ ਵਿੱਚ ਬੀਜੇਪੀ ਦੀ ਆਸ ਤੋਂ ਵੱਧ ਜਿਹੜੀ ਮਾੜੀ ਕਾਰਗੁਜ਼ਾਰੀ ਨੇ ਇਸ ਨੂੰ ਇਹ ਅਹਿਸਾਸ ਜ਼ਰੂਰ ਕਰਵਾ ਕਰਵਾ ਦਿੱਤਾ ਹੈ ਕਿ ਵੋਟਰਾਂ ਨੂੰ ਪੱਕਾ ਮਨਾ ਕੇ ਮੰਨ ਕੇ ਨਹੀਂ ਚੱਲਿਆ ਜਾ ਸਕਦਾ। ਇਹ ਵੰਚਿਤ ਮਹਿਲਾਵਾਂ ਨੂੰ ਪ੍ਰਤੱਖ ਤੌਰ ਤੇ ਆਰਥਿਕ ਸੁਤੰਤਰਤਾ ਦੇਣ ਵਾਲੀ ਸੇਧਿਤ ਜਿਹੜੀ ਆ ਉਹ ਜ਼ਰੂਰੀ ਆ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਅਰਵਿੰਦ ਕੇਜਰੀਵਾਲ ਦੇ ਬੀਤੇ ਕੱਲ੍ਹ ਹੀ ਜਿਹੜੇ ਆ ਬੀਤੇ ਦਿਨ ਹੀ ਇੱਕ ਬਿਆਨ ਸਾਹਮਣੇ ਆਇਆ, ਜਿਸ ਵਿੱਚ ਦੋਸ਼ ਲਗਾਇਆ ਉਹਨਾਂ ਨੇ ਕਿ ਹਰ ਕੋਸ਼ਿਸ਼ ਹੈ ਜਿਹੜੀ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈ ਕਿ ਵੋਟਰਾਂ ਨੂੰ ਲੁਭਾਇਆ ਜਾਵੇ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਬੂਟ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਗਿਆਰਾਂ ਗਿਆਰਾਂ ਸੌ ਰੁਪਏ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਸ 'ਚ ਕਿੰਨੀ ਕੁ ਸੱਚਾਈ ਹੈ ਉਹ ਤਾਂ ਚੋਣ ਕਮਿਸ਼ਨ ਜੇਕਰ ਜਦੋਂ ਜਾਂਚ ਪੜਤਾਲ ਕਰਾਵੇਗਾ ਉਹ ਉਦੋਂ ਪਤਾ ਲੱਗਿਆ, ਪਰ ਬਿਆਨਬਾਜ਼ੀਆਂ ਦੇ ਤਹਿਤ ਤੁਹਾਡੇ ਨਾਲ ਜਿਹੜੀ ਗੱਲਬਾਤ ਸਾਂਝੀ ਕਰ ਰਹੇ ਹਾਂ। ਤਾਂ ਉੱਥੇ ਜੇਕਰ ਦੇਖਿਆ ਜਾਵੇ ਬੀਜੇਪੀ ਵੱਲੋਂ ਵੱਡੇ ਦੋਸ਼ ਲਗਾਏ ਜਾ ਰਹੇ ਆ। ਬੀਜੇਪੀ ਵੱਲੋਂ ਤਾਂ ਆਮ ਆਦਮੀ ਪਾਰਟੀ ਤੇ ਇੱਥੋਂ ਤੱਕ ਦੋਸ਼ ਲਗਾ ਦਿੱਤੇ ਆ ਕਿ ਆਮ ਆਦਮੀ ਪਾਰਟੀ ਦੂਜੇ ਦੇਸ਼ਾਂ ਤੋਂ ਵੋਟਰ ਲਿਆ ਕੇ ਜਿਹੜੀ ਆ ਵੋਟ ਪਵਾਉਣਾ ਚਾਹੁੰਦੀ ਆ। ਤਾਂ ਅਜਿਹੇ ਹੀ ਜਿਹੜੇ ਆ ਦੋਸ਼ ਲਗਾਏ ਗਏ ਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸਿਆਸਤ ਜਿੱਥੇ ਚੋਣਾਂ ਨਵੇਂ ਆ ਰਹੀਆਂ ਨੇ ਤਾਂ ਉੱਥੇ ਹੀ ਪੂਰੇ ਸਿਖਰਾਂ ਤੇ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਤੋਂ ਇੱਕ ਦੋਸ਼ ਆ ਜਿਹੜੇ ਲਗਾਏ ਜਾ ਰਹੇ ਆ। ਤਾਂ ਜਿੱਥੇ ਕੁਝ ਸਮਾਂ ਪਹਿਲਾਂ ਅਸੀਂ ਲੋਕ ਸਭਾ ਚੋਣਾਂ ਦਾ ਜਿਹੜਾ ਭਾਸ਼ਣ ਦੇਖੇ ਆ, ਵੱਖ-ਵੱਖ ਦੋਸ਼ ਆ ਉਹਨਾਂ ਵਿੱਚ ਪਾਰਟੀਆਂ ਤੇ ਲਗਾਏ ਗਏ ਆ, ਤੇ ਉਸੇ ਤੇ ਜੇਕਰ ਗੱਲ ਕਰੀਏ ਕਿ ਹੁਣ ਦਿੱਲੀ ਚੋਣਾਂ ਚੱਲ ਰਹੀਆਂ ਨੇ ਤਾਂ ਦਿੱਲੀ ਚੋਣਾਂ ਵਿੱਚ ਵੀ ਖੂਬ ਇੱਕ ਦੂਜੇ ਤੇ ਨਿਸ਼ਾਨੇ ਵਿੱਢੇ ਜਾ ਰਹੇ ਨੇ। ਤਾਂ ਬੰਗਲਾਦੇਸ਼ ਤੋਂ ਘੁਸਪੈਠੀਆਂ ਨੂੰ ਵੋਟਰ ਬਣਵਾ ਕੇ ਵੋਟਾਂ ਪਵਾਉਣਾ ਚਾਹੁੰਦੇ ਨੇ ਕੇਜਰੀਵਾਲ। ਅਜਿਹਾ ਜਿਹੜਾ ਦੋਸ਼ ਆ ਉਹ ਲਗਾਇਆ ਮਨੋਜ ਤਿਵਾਰੀ ਨੇ, ਜੋ ਕਿ ਐਮਪੀ ਨੇ, ਆਮ ਆਦਮੀ ਪਾਰਟੀ ਦੇ ਖਿਲਾਫ ਅਕਸਰ ਜਿਹੜੇ ਆ ਬੇਬਾਕ ਹੋ ਕੇ ਬੋਲਦੇ ਆ ਜਾਂ ਵੱਖ-ਵੱਖ ਮੁੱਦਿਆਂ ਤੇ ਘੇਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਉਹਨਾਂ ਨੇ ਇੱਕ ਨਿੱਜੀ ਚੈਨਲ ਗੱਲ ਟੀਵੀ ਚੈਨਲ ਨਾਲ ਗੱਲਬਾਤ ਕਰਦੇ ਆ ਇੰਟਰਵਿਊ 'ਚ ਵੱਡੇ ਦੋਸ਼ ਲਗਾਇਆ ਕਿ ਤਿੰਨ ਤੋਂ ਚਾਰ ਲੱਖ ਘੁਸਪੈਠੀਏ ਜਿਹੜੇ ਆ ਉਹ ਦਿੱਲੀ ਵਿੱਚ ਫਿਰ ਰਹੇ ਨੇ, ਜਿਨ੍ਹਾਂ ਦੇ ਕਿ ਸਤਾਹਠ ਸਤਾਹਠ ਵੋਟਾਂ ਜਿਹੜੀਆਂ ਇੱਕ ਪਤੇ ਤੇ ਬਣੀਆਂ ਹੋਈਆਂ ਨੇ, ਸਤਾਹਠ ਸਤਾਹਠ ਵੋਟਾਂ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ ਜਿਹੜੀ ਆ ਸਿਆਸਤ ਗਰਮਾਈ ਹੋਈ ਆ ਤੇ ਕਿਸ ਤਰੀਕੇ ਨਾਲ ਇੱਕ ਦੂਜੇ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕੁਝ ਸਮਾਂ ਪਹਿਲਾਂ ਇੱਕ ਬੀਜੇਪੀ ਲੀਡਰ ਵੱਲੋਂ ਜਿਹੜਾ ਵਿਵਾਦਤ ਬਿਆਨ ਜਿਹੜਾ ਦਿੱਤਾ ਗਿਆ ਸੀਗਾ, ਪ੍ਰਿਯੰਕਾ ਗਾਂਧੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਖੂਬ ਜਿਹੜੇ ਆ ਹੁਣ ਐਮਪੀ ਬਣੇ ਆ ਤੇ ਉਹਨਾਂ ਵੱਲੋਂ ਵੱਖ-ਵੱਖ ਮੁੱਦੇ ਵੀ ਚੱਕੇ ਜਾਂਦੇ ਆ, ਤਾਂ ਉਹਨਾਂ ਦੇ ਬਾਰੇ ਵੀ ਜਿਹੜੇ ਆ ਵਿਵਾਦਤ ਟਿੱਪਣੀ ਕੀਤੀ ਗਈ ਸੀ। ਸੋ ਸਿਆਸਤ ਜਾਂ ਖਾਸ ਕਰਕੇ ਜੇਕਰ ਗੱਲ ਕਰੀਏ ਮੁਫਤ ਦੀਆਂ ਰਿਓੜੀਆਂ, ਤਾਂ ਮੁਫਤ ਦੀਆਂ ਰਿਓੜੀਆਂ ਖੂਬ ਜਿਹੜੀਆਂ ਵੰਡੀਆਂ ਜਾ ਰਹੀਆਂ ਨੇ ਚੋਣਾਂ ਦਰਮਿਆਨ। ਇਹ ਕਿਸ ਨੂੰ ਰਾਸ ਆਉਣਗੀਆਂ, ਕਿਸ ਨੂੰ ਨਹੀਂ, ਇਹ ਤਾਂ ਹੁਣ ਪੰਜ ਫਰਵਰੀ ਤੈਅ ਕਰੇਗੀ। ਅਤੇ ਉਧਰ ਜੇਕਰ ਦੇਖਿਆ ਜਾਵੇ ਕਿ ਪਰ ਰਾਤ ਨੂੰ ਜਦੋਂ ਵੋਟਰ ਸੌਂਦੇ ਆ, ਦਿੱਲੀ ਦੇ ਲੋਕ ਸੌਂਦੇ ਆ, ਤਾਂ ਸਵੇਰੇ ਕਿਤੇ ਨਾ ਕਿਤੇ ਉਹਨਾਂ ਨੂੰ ਨਵੇਂ ਵਾਅਦਿਆਂ ਦੀ ਜਿਹੜੇ ਆ ਸੁਣਾਈ ਦਿੰਦੇ ਨੇ ਤੇ ਵੱਡੇ ਵੱਡੇ ਜਿਹੜੇ ਦਾਅਵੇ ਠੋਕੇ ਜਾ ਰਹੇ ਆ ਤੇ ਉੱਥੇ ਹੀ ਵਾਅਦੇ ਵੀ ਨਵੇਂ-ਨਵੇਂ ਸੁਣਨ ਨੂੰ ਮਿਲਦੇ ਨੇ। ਤਾਂ ਚੋਣਾਂ ਦੇ ਦਰਮਿਆਨ ਇਹ ਸਭ ਕੁਝ ਜਿਹੜੇ ਆ ਚੱਲ ਰਹੇ ਆ। ਖਾਸ ਕਰਕੇ ਦਿੱਲੀ ਦੀ ਗੱਲ ਕਰੀਏ, ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਦਾਅਵੇ ਠੋਕੇ ਜਾ ਰਹੇ ਆ, ਵੱਖ-ਵੱਖ ਵਾਅਦੇ ਕੀਤੇ ਜਾ ਰਹੇ ਆ ਤੇ ਉਧਰ ਬੀਜੇਪੀ ਵੱਲੋਂ ਵੀ ਹਰ ਪੱਖ ਤੋਂ ਜ਼ੋਰ ਲਗਾਇਆ ਜਾ ਰਿਹਾ ਕਿ ਇਸ ਵਾਰ ਦਿੱਲੀ ਦੀ ਸੱਤਾ ਹਾਸਲ ਕੀਤੀ ਜਾਏਗੀ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਕਿਤੇ ਕੋਈ ਕਸਰ ਨਹੀਂ ਛੱਡੀ ਜਾ ਰਹੀ, ਹਰ ਪੱਖ ਤੋਂ ਵਿਰੋਧੀ ਪਾਰਟੀਆਂ ਨੂੰ ਘੇਰਨ ਦੇ ਲਈ ਹਰ ਪੈਂਤਰਾ ਖੇਡਿਆ ਜਾ ਰਿਹਾ, ਜਿਸ ਦੇ ਕਿ ਅਸੀਂ ਕਈ ਨਤੀਜੇ ਵੀ ਦੇਖ ਚੁੱਕੇ ਹਾਂ, ਜਿਸ ਦੇ ਚੱਲਦਿਆਂ ਦੇਖਿਆ ਗਿਆ ਕਿ ਅਰਵਿੰਦ ਕੇਜਰੀਵਾਲ ਸਾਬਕਾ ਮੁੱਖ ਮੰਤਰੀ ਦਿੱਲੀ ਵੱਲੋਂ ਕਿਹਾ ਗਿਆ ਹੈ ਕਿ ਜੋ ਪਾਠੀ ਨੇ ਜਾਂ ਕਿਸੇ ਮੰਦਿਰ 'ਚ ਪੁਜਾਰੀ ਨੇ ਉਹਨਾਂ ਨੂੰ ਜਿਹੜਾ ਕਿ ਅਠਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਏਗਾ ਜਦੋਂ ਸਰਕਾਰ ਬਣੇਗੀ। ਤਾਂ ਕਿਤੇ ਨਾ ਕਿਤੇ ਸਿੱਧਾ ਧਾਰਮਿਕ ਰੀਤੀ ਰਿਵਾਜਾਂ ਨਾਲ ਵੀ ਜਿਹੜੇ ਆ ਸਿਆਸਤ ਨੂੰ ਜੋੜਿਆ ਜਾ ਰਿਹਾ, ਜਾਂ ਜਿਵੇਂ ਅਕਸਰ ਦੇਖ ਰਹੇ ਹਾਂ ਕਿ ਸਿਆਸਤ ਵਿੱਚ ਧਾਰਮਿਕ ਗਤੀਵਿਧੀਆਂ ਵੀ ਦੇਖਣ ਨੂੰ ਮਿਲਦੀਆਂ ਨੇ, ਜਦੋਂ ਚੋਣਾਂ ਹੁੰਦੀਆਂ ਨੇ ਤਾਂ ਉਹ ਗਤੀਵਿਧੀਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਗੱਲ ਕਰੀਏ ਮੁਫਤ ਦੀਆਂ ਰਿਓੜੀਆਂ, ਤਾਂ ਮੁਫਤ ਦੀਆਂ ਰਿਓੜੀਆਂ ਹੁਣ ਦੇਖਣਾ ਹੋਏਗਾ ਕਿ ਕੌਣ ਜ਼ਿਆਦਾ ਵੰਡੇਗਾ ਜਾਂ ਕਿਸ ਦੀਆਂ ਵੰਡੀਆਂ ਹੋਈਆਂ ਰਿਓੜੀਆਂ ਦੀ ਜਿਹੜੀ ਭਰਮਾਰ ਹੈ ਉਹ ਵੋਟਰਾਂ ਤੇ ਦਿਖੇਗੀ ਤੇ ਕੌਣ ਆ ਜਿਹੜਾ ਹੁਣ ਦਿੱਲੀ ਦਾ ਬਾਦਸ਼ਾਹ ਬਣੇਗਾ।